ਕਣਕ ਦੇ ਖੇਤ ਦੇ ਵਿੱਚ 24 ਸਾਲ ਦੇ ਨੌਜਵਾਨ ਹਰਬਖਸ਼ ਸਿੰਘ ਦੀ ਜਾਨ ਚਲੀ ਗਈ ਹੈ ਤਾਂ ਮਾਪਿਆਂ ਦਾ ਗੱਭਰੂ ਜਵਾਨ ਪੁੱਤ ਜੋ ਕਿ ਰਾਤ ਚੱਲੀ ਤੇਜ਼ ਹਨੇਰੀ ਤੋਂ ਬਾਅਦ ਖੇਤਾਂ ਦੇ ਵਿੱਚ ਕਣਕ ਦੀ ਫਸਲ ਵੇਖਣ ਗਿਆ ਸੀ ਦੇਰਸਲ ਤੇਜ਼ ਹਨੇਰੀ ਚੱਲਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਕਣਕ ਦੀ ਫਸਲ ਨੂੰ ਅੱਗ ਲੱਗੀ ਜਿਸ ਤੋਂ ਬਾਅਦ ਨੌਜਵਾਨ ਫਟਾਫਟ ਖੇਤਾਂ ਵੱਲ ਨੂੰ ਭੱਜਿਆ ਗਿਆ ਜਿੱਥੇ ਤੇਜ਼ ਹਨੇਰੀ ਕਰਕੇ ਖੇਤ ਦੇ ਵਿੱਚ ਡਿੱਗੀ ਬਿਜਲੀ ਦੇ ਤਾਰ ਤੇ ਨੌਜਵਾਨ ਦਾ ਪੈਰ ਲੱਗ ਜਾਂਦਾ ਤਸ ਤੋਂ ਬਾਅਦ ਬਿਜਲੀ ਦੇ ਤੇਜ਼ ਝਟਕੇ ਦੇ ਕਾਰਨ ਮੁੰਡੇ ਨੇ ਦਮ ਤੋੜ ਦਿੱਤਾ। ਕਮਾਪਿਆ ਦਾ 24 ਸਾਲ ਦਾ ਜਵਾਨ ਪੁੱਤ ਹਰਬਖਸ਼ ਸਿੰਘ ਜਿਸ ਦੀ ਮੌਤ ਦੀ ਖਬਰ ਸੁਣਦਿਆਂ ਪਰਿਵਾਰ ਦੇ ਤਾਂ ਮੰਨੂ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਘਰ ਦੇ ਵਿੱਚ ਮਾਤਮ ਪਸਰ ਗਿਆ। ਪਰਿਵਾਰ ਨੇ ਪੁੱਤ ਦੀ ਮੌਤ ਦੇ ਲਈ ਜ਼ਿੰਮੇਵਾਰ ਬਿਜਲੀ ਵਿਭਾਗ ਦੀ ਅਣਗਹਿਲੀ ਨੂੰ ਦੱਸਿਆ ਉਦੋਂ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੇ ਕਿਹਾ ਕਿ ਰਾਤ ਬਿਜਲੀ ਬੰਦ ਕੀਤੀ ਹੋਈ ਸੀ ਬਿਜਲੀ ਦੀ ਟਰਾਈ ਲਾਈਨ ਦੇ ਲਈ ਬਿਜਲੀ ਛੱਡੀ ਸੀ ਤੇ ਤਾਰ ਟੁੱਟ ਕੇ ਡਿੱਗਣ ਤੋਂ ਬਾਅਦ ਇੱਕ ਕਰੰਟ ਲੱਗਿਆ ਜਿਸ ਕਾਰਨ ਇਹ ਮੰਦਭਾਗੀ ਘਟਨਾ ਸਾਹਮਣੇ ਆਈ ਹੈ ਮੰਦਭਾਗੀ ਖਬਰ ਤਰੰਤਾਰੰਤੂ ਹੈ ਜਿੱਥੇ ਕਣਕ ਦੇ ਖੇਤ ਦੇ ਵਿੱਚ ਮਾਪਿਆਂ ਦੇ ਜਵਾਨ ਪੁੱਤ ਦੀ ਜਾਨ ਚਲੀ ਗਈ ਹੈ ਆਪਣਾ ਨਾਮ ਦਲਬਾਗ ਸਿੰਘਾ ਜੀ ਹਰ ਬਾਕੀ ਇਦਿਉ ਬੜਾ ਕਿ 24 ਸਾਲ ਜੀ ਕੀ ਮਸਲਾ ਕੀ ਆਇਆ ਹਾਂ ਮਸਲਾ ਜੀ ਰਾਤ ਹਨੇਰੀ ਆਈ ਆ ਤੇ ਤਾਰਾ ਦੋ ਤੇ ਤਾਰਾਂ ਵਾਂ ਲੈਨ ਵਧੀ ਆ ਉਹ ਜਿਹੜੀਆਂ ਢਿਲੀਆਂ ਤਾਰਾਂ ਹੈ ਤਾਰਾਂ ਦੇ ਪੱਲੇ ਕੱਕ ਨਹੀਂ ਉਹ ਜਦੋਂ ਹਵਾ ਨਾਲ ਲੱਗਾ ਇੱਕ ਦੂਜੀਆਂ ਨਾਲ ਟਕਰਾਈਆਂ ਵਾਂ ਉਹ ਇੱਕ ਤਾਰ ਜਿਹੜੀ ਉਹ ਝੜ ਕੇ ਤੇ ਨਾਲ ਟੰਗੀ ਗਈ ਆ ਤੁਹਾਡੀ ਕਨਕ ਜੇ ਡਿੱਗੀ ਆਗੇ ਕਿ ਦਮ ਜਨ ਪਮਹਾਕਾ ਜਾ ਨਿਕਲਿਆ ਤੇ ਇਹ ਨੂੰ ਫੋਨ ਕੀਤਾ ਲਾਗੋ ਵੀ ਤੁਹਾਡੀ ਕਨਕ ਨੂੰ ਅੱਗ ਲੱਗ ਗਈ ਆ ਤੇ ਇਹ ਭੱਜ ਕੇ ਉੱਥੇ ਗਿਆ ਵਾ ਤੇ ਇਹਨੇ ਆਸ-ਪਾਸੇ ਨਹੀਂ ਗਾ ਵੇਖਿਆ ਤਾਲ ਦੇਪੀ ਥੱਲੇ ਉਹ ਤਾਲ ਸੀ ਜਿਹੜੀ ਉਹ ਲੱਤਾਂ ਚ ਵਲੀ ਗਈ ਆ ਉਹਦੇ ਕਿਉਂ ਨਹੀਂ ਨਿਕਲ ਹੀ ਨਹੀਂ ਤਾ ਕਿੰਨੋ ਜਿੰਮੇਵਾਰ ਕਿ ਉਹ ਜਿੰਮੇਵਾਰ ਤੇ ਜੀ ਵੇਖੋ ਤਾਰਾਂ ਉਹ ਹੀ ਆ ਪ੍ਰਾਣੀਆਂ ਤੇ ਘਰ ਇੱਕ ਦੋ ਤਿੰਨ ਤਿੰਨ ਬਣ ਗਏ ਆ ਤੇ ਤਿੰਨਾਂ ਘਰਾਂ ਚ ਏਸੀ ਲੱਗ ਗੇ ਆ ਤਾਰਾਂ ਉਹ ਹੀ ਆ ਤਾਰਾਂ ਕਿਸੇ ਕੰਮ ਦੀਆਂ ਨਹੀਂ ਤਾਰਾਂ ਬਿਲਕੁਲ ਮਾਰੀਆਂ ਵਾ ਤੇ ਬਹੁਤ ਕਰਕੇ ਜਿਆਦੀ ਜਿਹੜੀ ਢਿੱਲੀ ਆ ਤੇ ਇਹਨਾਂ ਦੀ ਨਿਗਹਿਲੀ ਕਰਨ ਦੇ ਸਾਰਾ ਨੁਕਸਾਨ ਸਾਡਾ ਹੋ ਗਿਆ ਇੱਕੋ ਇੱਕ ਬੱਚਾ ਜੀ ਖੇਲ ਖਤਮ ਹੋ ਗਿਆ ਵਾ ਗੱਲ ਕੋਈ ਆਉਂਦੀ ਨਹੀਂ ਕਾੜੀ ਮੰਬੀਲੀ ਬੋਰ ਦੀ ਨਿਗਹਿਲੀ ਆ ਜੀ ਤਾਰਾ ਤੂਰਾ ਬਿਲਕੁਲ ਲੱਗੀਆਂ ਲੱਗੀਆਂ ਸਾਰੀ ਸੰਗਤ ਜਾ ਕੇ ਤੁਸੀਂ ਵੇਖ ਸਕਦੇ ਜੋ ਦੋ ਤਾਰਾਂ ਮਸਰ ਕੀ ਮਾਰ ਕਰੋਗੇ ਮੰਗ ਆਹੀ ਇਹੋ ਕਰਦੇ ਆ ਵੀ ਸਾਡੇ ਨਾਲ ਤਾਂ ਜਿਹੜਾ ਭਾਰਾ ਵਾਪਸ ਗਿਆ ਵਾਪਸ ਗਿਆ ਵਾ ਗਾਹ ਕਹਿਣਾ ਨਾਮ ਵਾਪਰੇ ਇਹ ਤਾਰਾ ਜਿਹੜੀਆਂ ਵਾ ਇਹ ਬਿਲਕੁਲ ਜਿਆਦੇ ਮੋਤੀਆਂ ਜਿਤਨਾ ਕੇਵਲਾ ਪਈਆਂ ਲਾ ਕੇ ਇਹ ਪਾਈਆਂ ਜਾਣ ਲੱਗ ਲੱਗੇ ਘਰਾਂ ਦੇ ਜੇ ਇਹ ਨਹੀਂ ਪੌਣੀਆਂ ਤੇ ਫਿਰ ਤਾਰਾਂ ਕੋਈ ਚੰਗੀਆਂ ਲਿਆ ਕੇ ਵਧੀਆ ਇਹ ਪਾਈਆਂ ਜਾਣ ਤੇ ਅੱਗੇ ਤੋਂ ਇਹੋ ਜਾਂ ਕੋਈ ਚਾਂਸ ਜਿਹੜਾ ਉਹ ਨਾਮ ਵਾਪਰੇ ਕਿਸੇ ਭਾਈ ਭੈਣ ਭਰਾ ਦਾ ਜਿਹੜੇ ਬਿਜਲੀ ਵਾਲੇ ਆ ਇਹ ਇਹਨਾਂ ਦੇ ਕਾਰਜ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਇਹਦੇ ਬਾਰੇ ਕੋਈ ਨਾ ਕੋਈ ਜ਼ਰੂਰ ਹੋਣੀ ਚਾਹੀਦੀ ਆ ਵੀ ਜਿਹੜੇ ਇਹਨਾਂ ਨੂੰ ਥੋੜਾ ਜਿਹਾ ਕਰਨ ਲੱਗੇ ਵੀ ਕਿਤਨਾ ਇਹ ਸਾਰਾ ਕਾਰਜਾ ਸਾਨੂੰ ਤੇ ਜਿਹੜਾ ਲੱਗਿਆ ਵਾ ਲੱਗਿਆ ਥੋੜੇ ਇਹਨਾਂ ਨੂੰ ਵੀ ਲੱਗਣਾ ਚਾਹੀਦਾ ਇਹਦੇ ਬਾਰੇ ਹੋਇਆ ਭਾਜੀ ਕੀ ਆ ਵੀ ਰਾਤ ਮਰੀ ਹਨੇਰੀ ਆਈ ਆ ਤੇ ਤਾਰਾਂ ਪਹਿਲਾਂ ਸਾਰੀਆਂ ਗਲੀਆਂ ਪਈਆਂ ਉਹ ਤਾਰ ਕਿਤੇ ਵਿਛਾਟ ਹੋਈ ਮਰੀ ਤੇ ਤਾਰ ਥੱਲੇ ਡਿੱਪੀ ਆ ਉਹ ਜੋ ਸਾਨੂੰ ਬਾਹਰੋਂ ਫੋਨ ਆਇਆ ਨਿਆਣੇ ਨੇ ਵੇਖਿਆ ਜੂਂ ਭੱਜਾ ਤੇ ਜਾ ਕੇ ਵੇਖਿਆ ਤੇ ਉੱਤੇ ਕੰਨ ਕੋਈ ਅੱਗ ਤੇ ਨਹੀਂ ਲੱਗੀ ਮਤਲਬ ਮੜੇ ਭਵਾਕਾ ਨਿਕਲਿਆ ਏ ਜਾ ਕੇ ਭੱਜ ਕੇ ਬੁਝਾਉਣ ਲੱਗਾ ਤੇ ਉਥੇ ਥਲੇ ਤਾਰ ਪਈ ਬੱਤੀਆਂ ਉੱਤੇ ਜਾ ਕੇ ਚੜ ਗਿਆ ਤਾਂ ਇਹ ਕਿੰਨੂੰ ਜ਼ਿੰਮੇਵਾਰ ਕਨੇ ਮੰਨਾਂਗੇ ਜ਼ਿੰਮੇਵਾਰ ਭਾਜੀ ਜੋ ਵੀ ਸਾਰੇ ਬਿਜਲੀ ਵਿਭਾਗੀਆਂ ਜੋ ਵੀ ਐਸੇ ਬੱਤੀਆਂ ਨੂੰ ਜ਼ਿੰਮੇਵਾਰ ਮੰਨਾਂਗੇ ਜਿਹੜੀਆਂ ਗਲੀਆਂ ਤਾਰਾਂ ਮੈਨ 40 50 ਸਾਲ ਹੋ ਗਏ ਗਲੀਆਂ ਤਾਰਾਂ ਤੁਸੀਂ ਤਾਂ ਜਾ ਕੇ ਮਰੇ ਤਾਂ ਕੈਮਰਾ ਮਾਰ ਕੇ ਵੇਖੋ ਨੇਰੇ ਜੋੜ ਹੀ ਜੋੜ ਉੱਤੇ ਗਲੀਆਂ ਤਾਰਾਂ ਪਾਈਆਂ ਮੰਗ ਭਾਜੀ ਇਹੋ ਵੀ ਇਨਕਸ਼ਾਫ ਹੋਣਾ ਚਾਹੀਦਾ ਸਾਨੂੰ ਇਨਸਾਫ ਮਿਲਣ ਤੇ ਜਿਹੜੇ ਬੱਤੀ ਵਾਲੇ ਆ ਇਹਨਾਂ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਆ ਇਹਨਾਂ ਨੂੰ ਗਾਮਾੜਾ ਮੋੜ ਸੇਕ ਲੱਗਣਾ ਚਾਹੀਦਾ ਪਤਾ ਲੱਗਣਾ ਚਾਹੀਦਾ ਇਹਨਾਂ ਨੂੰ ਕੋਈ ਗਾਮਾੜਾ ਮੋੜ ਕੰਮਾਂ ਦੇ ਚਾਦੇ ਨਾ ਕਰਨ ਸਰਦਾਰ ਗੁਰਵਿੰਦਰ ਸਿੰਘ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬੜੀ ਮੰਦ ਭਾਗੀ ਘਟਨਾ ਜਿਹੜੀ ਵਾਪਰੀ ਆ ਵੀਰ ਦਲਬਾਤ ਸਿੰਘ ਦਾ ਲੜਕਾ ਸੀਗਾ ਹੀ ਇਕੱਲਾ-ਕੱਲਾ ਕਾਗਾ ਸੀਗਾ ਕੋਈ ਗੱਲ ਬਿਆਨ ਕਰਨ ਨੂੰ ਜੀ ਨਹੀਂ ਕਰਦਾ ਜਿੱਡੀ ਇਹ ਮਾੜੀ ਘਟਨਾ ਵਾਪਰੀ ਆ ਜੀ ਬਾਕੀ ਸਾਡੀਆਂ ਸਾਰੇ ਹੀ ਪੰਜਾਬ ਦੇ ਵਿੱਚ ਬਹੁਤ ਹਲਾਤ ਮਾੜੇ ਆ ਜੇ ਬਿਜਲੀ ਵਾਲੀਆਂ ਤਾਰਾਂਆਂ ਸਾਡੇ ਬਿਜਲੀ ਮਹਿਕਮੇ ਵਾਲੇ ਜਿੰਨੇ ਵੀ ਔਸਰ ਆ ਉਹਨਾਂ ਨੂੰ ਇਹਨਾਂ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ ਜੇ ਕਿਤੇ ਤਾਰ ਮਾੜੀ ਆ ਤੇ ਇਹਦਾ ਕੋਈ 5 ਸਾਲ ਤੱਕਰ ਕੋ 10 ਸਾਲ ਤੱਕਰ ਨੂੰ ਵੇਖ ਕੇ ਬਦਲ ਦੇਣਾ ਚਾਹੀਦਾ ਵਾ ਇਹਨਾਂ ਦੀ ਨਿਗਹਿਲੀ ਦਾ ਕਰਕੇ ਇਹੋ ਜਿਹੇ ਜਿਹੜੇ ਕੰਮ ਹੁੰਦੇ ਆ ਜਦੋਂ ਨੁਕਸਾਨ ਹੋ ਜਾਂਦਾ ਵਾ ਮੁੜ ਕੇ ਕੋਈ ਉਸ ਚੀਜ਼ ਦਾ ਜ਼ਿੰਮੇਵਾਰ ਨਹੀਂ ਬਣਦਾ ਅਸੀਂ ਸਾਡੇ ਇਲਾਕੇ ਦਾ ਲਾਲਜੀ ਸਿੰਘ ਭੁੱਲਰ ਵੀ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਇਹੋ ਜੀਆਂ ਗੱਲਾਂ ਤੇ ਜਿਹੜੀ ਪੂਰੀ ਗੌਰ ਕੀਤੀ ਜਾਵੇ ਇੱਕ ਜਿਹੜਾ ਸਾਡਾ ਕੋਈ ਮੰਤਰੀ ਆ ਚਾਹ ਸਰਪੰਚ ਆ ਕੁਛ ਵੀ ਆ ਜ਼ਿੰਮੇਵਾਰ ਹੁੰਦਾ ਵਾ ਪਿੰਡ ਦਾ ਚਾ ਇਲਾਕੇ ਦਾ ਇਹੋ ਜੀਆਂ ਗੱਲਾਂ ਤੇ ਪੂਰੀ ਸਾਨੂੰ ਗੌਰ ਕਰਨੀ ਚਾਹੀਦੀ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਢਕਾਰੀ ਤੇ ਲੋੜ ਤੇ ਹਰ ਇੱਕ ਚੀਜ਼ ਦੀ ਆ ਜੀ ਜੇ ਚੌਕੀ ਵੀ ਚਲੇ ਜਾਂਦੇ ਆ ਤੇ ਸਾਨੂੰ ਉੱਥੇ ਵੀ ਮੁਲਾਜ਼ਮ ਨਹੀਂ ਮਿਲਦਾ ਤੇ ਬਾਕੀ ਇਹ ਸਾਰੀ ਜਿਹੜਾ ਮਿਲੀ ਭੁਗਤੀ ਸਭ ਕੁਝ ਹੋ ਰਿਹਾ ਜੀ ਇਹ ਸਰਕਾਰਾਂ ਜਿਹੜੀਆਂ ਲੱਕੜ ਦੇ ਮੁੰਡੇ ਹੀ ਦੇ ਰਹੀਆਂ ਹਰ ਇੱਕ ਨੂੰ ਇਹ ਆਪਾਂ ਨੂੰ ਸਭ ਜਾਣਦੇ ਜਿੰਨੇ ਵੀ ਪੈਣਪਰਾ ਇੱਥੇ ਖਲੋਤੇ ਆ ਤੇ ਮਹਿਕਮਾ ਤੇ ਇਹਨਾਂ ਦਾ ਪੂਰਾ ਹੁੰਦਾ ਹੀ ਨਾ ਜੇ ਹੁੰਦਾ ਵੀ ਆ ਤੇ ਉਹਨਾਂ ਗਾਂਹ ਕੋ ਰੱਖੇ ਬਿਜਲੀ ਵਾਲਿਆਂ ਵੀ ਵੀ ਮੇਰੇ ਅਰਗਾ ਕੋ ਰੱਖ ਲੈਂਦੇ ਉਹਨੂੰ ਜੜਾ ਦਿੰਦੇ ਕੰਬੇ ਦੇ ਤਨਖਾਹਾਂ ਕੋ ਹੋਰ ਕੋਈ ਲੈਂਦਾ ਲੱਖ ਲੱਖ ਰੁਪਈਆ ਇਹਨਾਂ ਦੀ ਤਨਖਾਹ ਆ ਤੇ ਕੋਈ ਇਹਨਾਂ ਦਾ ਕੰਮ ਦੇ ਵਿੱਚ ਧਿਆਨ ਨਹੀਂ ਗਾ ਇਹ ਨਿਗੇਲੀਆਂ ਕਰਕੇ ਇਹੋ ਜਿਹੇ ਜਿਹੜੇ ਕੰਮ ਹੋ ਰਹੇ ਆ ਤੇ ਇਹਨਾਂ ਤੇ ਸਾਡੀ ਸਰਕਾਰ ਪੰਜਾਬ ਗਵਰਨਮੈਂਟ ਨੂੰ ਗੌਰ ਕਰਨੀ ਚਾਹੀਦੀ ਆ ਕਿ ਚੰਗੇ ਕੋਈ ਨੌਜਵਾਨ ਜਿਹੜੇ ਮੁੰਡੇ ਰੱਖੇ ਜਾਣ ਬਿਜਲੀ ਵਿਭਾਗ ਦੇ ਵਿੱਚ ਤੇ ਇਹੋ ਜੇ ਕੰਮਾਂ ਨੂੰ ਚੰਗੇ ਤਰੀਕੇ ਨਾਲ ਕੀਤਾ ਜਾਵੇ ਜਦੋਂ ਕਿਸੇ ਦਾ ਕੱਲਾ ਕੱਲਾ ਬੱਚਾ ਜੀ ਤੇ ਉਹਦੇ ਨਾਲ ਵੀ ਇਹੋ ਜੀ ਘਟਨਾ ਵਾਪਰ ਜਾਵੇ ਤੇ ਬਹੁਤ ਮਾੜਾ ਕੰਮ ਆ ਇਸ ਕੰਮ ਤੇ ਪੂਰੀ ਗੌਰ ਕਰਨੀ ਚਾਹੀਦੀ ਹੈ ਤੇ ਜਿਹੜੀ ਬੰਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਮਸਲਾ ਭਾਈ ਤਾਰਾਂ ਵਿੱਚ ਅੱਗੇ ਬੱਤੀ ਚੱਲਦੀ ਅੱਗੇ ਹਨੇਰੀ ਆਈ ਕਰਕੇ ਤਾਂ ਟੁੱਟ ਗਈ ਜਾ ਇਹ ਬੱਤੀ ਹੋਣਾ ਇਹਨਾਂ ਚਲਾਤੀ ਚਲੋ ਇਹਨਾਂ ਟਰਾਈ ਲੈ ਲਈ ਆ ਹਾਂ ਹਨੇਰੀ ਝੜ ਗਈ ਵੀ ਟਰਾਈ ਲੈ ਲਈ ਗਏ ਇਹ ਕੋਈ ਦੱਸ ਦਿੰਦਾ ਤੇ ਚਲੋ ਜਾਨ ਬੱਜ ਜਣੀ ਵਿਚਾਰੇ ਦੀ ਹਾਂਜੀ ਹਾਂਜੀ ਉਹਨੂੰ ਵਿਚਾਰੇ ਉਹਨਾਂ ਜਦ ਦੱਸਿਆ ਤਾਂ ਚਲ ਜਾਨ ਬੱਜ ਜਾਂਦੀ ਵਿਚਾਰੇ ਦੀ ਇਹ ਤਾਂ ਬੰਦੇ ਜੀ ਬਿਜਲੀ ਵਾਲਿਆਂ ਦੀ ਵਕਤ ਨਗੇਲੀ ਆ ਕਿ ਟਰਾਈ ਲਈ ਇਹਦੇ ਉਹਦੇ ਕਰਕੇ ਮੌਜੂਦ ਹੋ ਗਈ ਉਹ ਤਾਂ ਫਿਰ ਹੈਗੀ ਗੱਲ ਜੀ ਭਾਈ ਬਿਜਲੀ ਵਾਲਿਆਂ ਨੇ ਨਗੇਲੀ ਜਨਾ ਟਰਾਈ ਉਹ ਨਾਲ ਨੇਰੀ ਘੜੀ ਕਰਕੇ ਟਰਾਈ ਲੈ ਲਈ ਉਹ ਨਾ ਹਾਂਜੀ ਕਿਹਨਾਂ ਨੇ ਲਈ ਟਰਾਈ ਬਿਜਲੀ ਵਾਲਿਆਂ ਬੋ ਜੀ ਨਹੀਂ ਬੋ ਕੌਣ ਟੁੱਟੀ ਬੱਸ ਕੌਣ ਹੇਤ ਹਾਂਜੀ ਜੰਟਾ ਹਾਂਜੀ ਜੰਟ ਸਿੰਘ ਇੱਕ ਜਿਸ ਤਰ੍ਹਾਂ ਕਿ ਤੁਸੀਂ ਆਮ ਵੀ ਵੇਖਿਆ ਜਾਂਦਾ ਕਿ ਪ੍ਰਾਈਵੇਟ ਜਿਹੜੇ ਆ ਨੌਜਵਾਨ ਤੁਸੀਂ ਜੀ ਰੱਖੇ ਨਾਲ ਹਾਂਜੀ ਆਪ ਕਿਉਂ ਨਹੀਂ ਕੰਮ ਕਰਦੇ ਤੁਸੀਂ ਕਰਦੇ ਆਂ ਜੀ ਕੰਮ ਕਰੀਂਦੇ ਜੀ ਆਪੇ ਦੋ ਆ ਡੀਲੀਗਰ ਹਾਂਜੀ ਕੀ ਨਾਂ ਨਾ ਦਾ ਮੱਗਲ ਸਿੰਘ ਕਿਤੇ ਕਮੈਂ ਸਹੀ ਸਹੀ ਤੇ ਡਾ ਵੱਡਾ ਪਿੰਡ ਆ ਦੇ ਇੱਥੇ ਕੋਈ ਮੁਲਾਜ਼ਮ ਹੋਰ ਨਹੀਂ ਕੋਈ ਆ ਆਖਿਆ ਨਾ ਮੁਲਾਜ਼ਮ ਦੇਓ ਜੀ ਅਸੀਂ ਤੇ ਆਖਿਆ ਲਵਾਓ ਮੁਲਾਜ਼ਮ ਦੋ ਤਿੰਨ ਲਵਾਓ ਹਾਂਜੀ ਹਾਂਜੀ ਤੇ ਲਾਉਂ ਨਹੀਂ ਦੇ ਦੋ ਬੰਦੇ ਆਏ ਹਲੀ ਦੂਜੇ ਨਵੇਂ ਆਏ ਦੋ ਬੰਦੇ ਉਹਨਾਂ ਨੂੰ ਵਾਲੀ ਪੂਰਾ ਟ੍ਰੇਨ ਨਹੀਂ ਹੈਗੀ ਬਚਾਰੇ ਅੱਛਾ ਹਾਂਜੀ ਉਹ ਪ੍ਰਾਈਵੇਟ ਦਾ ਸਰਕਾਰੀ ਹੋਈ ਨਹੀਂ ਉਹ ਸਰਕਾਰੀ ਫੌਜੀ ਆ ਜੀ ਉਹ ਨਹੀਂ ਲਾ ਲਾਉਣੇ ਆ ਨਾਲ ਆਈ ਕੰਮ ਤੇ ਲਈਦਾ ਨਾਲ ਹਾਂਜੀ ਅਸੀਂ ਲਾਉਣੇ ਕੰਮ ਦੇ ਨਾਲ ਨੂੰ ਮੋੜਿਆ ਹਾਂ ਕਿੰਨੇ ਪੈਸੇ ਦਿੰਦੇ ਇਹਨੂੰ ਹਾਂਜੀ ਪੈਸੇ ਕਹਦੇ ਦੇਣੇ ਉਹਨੂੰ ਅੱਛਾ 300 ਰੁਪਏ 200 ਦੇਈਦਾ 300 ਦੇਈਦਾ ਚੱਲੇ ਅੱਜ ਤੁਸੀਂ ਆਪਨੇ ਕੰਮ ਕਰਦੇਂ ਘਰੀ ਦਾ ਕੰਮ ਦੇ ਮੰਨ ਲਓ ਕਿ ਜੇ ਜਿੱਦਾਂ ਪ੍ਰਾਈਵੇਟ ਆ ਇਹ ਜਿੱਦਾਂ 100 200 ਰੁਪਏ ਲੈ ਗਏ ਤੁਸੀਂ ਇਹਨਾਂ ਨੂੰ ਮੋੜਿਆ ਹੁੰਦੇ ਜੇ ਨਾਲ ਹਾਂਜੀ ਜੇ ਇਸ ਤਰ੍ਹਾਂ ਕੋਈ ਗੱਲਬਾਤ ਹੋ ਜੇ ਇਹਦਾ ਜਨਮਵਾਰ ਕੋਣ ਬੰਦੇ ਥੋੜੇ ਆ ਸਤਾਵ ਨਹੀਂ ਹੈਗਾ ਜੀ ਸਤਾਵ ਨਹੀਂ ਹੈਗਾ ਸਤਾਵ ਨਹੀਂ ਗਿਆ ਕੱਲਾ ਹੀ ਮਹਿੰਗਾ ਬਹੁਤ ਮਾੜੀ ਘਟਨਾ ਹੋਈ ਹੈ ਦਿਲਬਖ ਸਿੰਘ ਦੇ ਲੜਕੇ ਦੀ ਅੱਜ ਕਰੰਟ ਲੱਗਣ ਦੇ ਕਾਰਨ ਮੌਤ ਹੋ ਗਈ ਆ ਕੱਲਾ ਕੱਲਾ ਲੜਕਾ ਹੀ ਏ ਜੋ ਕਿ ਬਿਜਲੀ ਮਲਾਜ਼ਮਾ ਜਿਹੜੇ ਉਹ ਮਕੇ ਗੌਰ ਨਹੀਂ ਕਰਦੇ ਇਹਨਾਂ ਤਾਰਾਂ ਬਾਰੇ ਤਿੰਨ ਤਾਰਾਂ ਵਾ ਸਾਰੀਆਂ ਤੇ ਇੱਕ ਲੋਹੇ ਦੀ ਵਿੱਚ ਤੇ ਤਾਰ ਕਰੰਟ ਦੇ ਨਾਲ ਲੱਗਣ ਦੇ ਕਾਰਨ ਉਹ ਟੁੱਟ ਗਈ ਆ ਤੇ ਹਨਕ ਦੇ ਵੀ ਬਚਾਅ ਕਰਨ ਦੇ ਵਾਸਤੇ ਮੁੰਡਾ ਘਰੋਂ ਬਾਹਰ ਭੱਜ ਕੇ ਗਿਆ ਤੇ ਉਹ ਕਰੰਟ ਲੱਗ ਗਿਆ ਤੇ ਉਹਨਾਂ ਦੀ ਮੌਤ ਹੋ ਗਈ ਵਾਹਿਗੁਰੂ ਜੀ ਖਾਲਸਾ ਹੋਵੇ